ਮੈਂ ਕਮਲਜੀਤ ਸਿੰਘ ਹੈ ਜੀ, ਵਿਲੇਜ ਹਰਦਾਸਾ ਜੀ, ਡਿਸਟ੍ਰਿਕਟ ਫਿਰੋਜ਼ਪੁਰ ਜੀ। ਤੇ ਮੈਂ ਪਿਛਲੇ ਸਾਲ ਵੀ ਬਿਜਾਈ ਕੀਤੀ ਹੋਈ ਸੀਗੀ ਜੀ ਤੇ ਇਸ ਸਾਲ ਵੀ ਬਿਜਾਈ ਕੀਤੀ ਹੈ। ਤੇ ਵੈਰਾਈਟੀ ਪਿਛਲੇ ਸਾਲ 303 ਸੀਗੀ ਜੀ, ਇਸ ਸਾਲ 826 ਹੈ ਜੀ। ਤੇ ਪਿਛਲੇ ਸਾਲ ਜਿਹੜਾ ਇਸ ਸਾਲ ਬਿਜਾਈ ਕੀਤੀ ਆ, ਉਹ ਮੈਂ ਸਪੇਸ ਸੀਡਰ ਦੇ ਨਾਲ ਕੀਤੀ ਹੈ ਜੀ। ਤੇ ਉਹਦੇ ਵਿੱਚ ਅਸੀਂ ਸਟਾਰਟਿੰਗ ਦੇ ਟਾਈਮ ਜਿਹੜਾ ਬੀਜ ਸੀਗਾ 40 44 ਕਿਲੋ ਦੇ ਲਾਗੇ ਤੱਕ ਬੀਜ ਪਾ ਕੇ ਜੀ।
ਠੀਕ ਹੈ।
ਤੇ ਉਹਨੂੰ ਹਜੇ ਤੱਕ ਪਹਿਲੀ ਇੱਕ ਡੋਜ਼ ਬਸ ਯੂਰੀਆ ਦਿੱਤੀ ਹੈ ਜੀ, ਇੱਕ ਬੈਗ। ਉਸ ਤੋਂ ਬਾਅਦ ਦੁਬਾਰਾ ਹਜੇ ਕੋਈ, ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਬਾਰਿਸ਼ ਕਰਕੇ ਤੇ ਪਾਣੀ ਲੇਟ ਕਰਕੇ ਦਿੱਤੀ ਨਹੀਂ ਗਈ ਜੀ। ਤੇ ਹਜੇ ਤੱਕ ਇਸ ਕਣਕ ਨੂੰ ਇੱਕੋ ਵਾਰੀ ਯੂਰੀਆ ਦਿੱਤੀ ਹੈ ਜੀ। ਤੇ ਪਿਛਲੇ ਸਾਲ ਵੀ ਮੈਨੂੰ ਵੈਰਾਈਟੀ ਵਧੀਆ ਝਾੜ 55 60 ਮਣ ਦੀ ਐਵਰੇਜ ਲੱਗਿਆ ਜੀ। ਤੇ ਇਸੇ ਚੱਕਰ 'ਚ ਐਤਕੀ ਮੈਂ ਬੀਜਣੇ 3 ਕਿੱਲੇ ਸੀ, ਪਰ ਥੋੜ੍ਹਾ ਜਿਹਾ 1847 ਬਾਸਪਤੀ ਕਰਕੇ ਜੀ ਤੇ 2 ਕਿੱਲੇ 'ਚ ਪਰਾਲੀ ਘੱਟ ਸੀਗੀ ਤੇ ਉਹ ਮੈਂ ਕਿਹਾ ਬਾਅਦ 'ਚ ਢਕਿਆ ਨਾ ਗਿਆ, ਫੇਰ ਨਾ ਰਹਿ ਜਾਵੇ।
ਜਿਹੜਾ ਨਾ ਤੁਸੀਂ ਪਹਿਲਾਂ ਪਰਾਲੀ ਨੂੰ ਅੱਗ ਲਾਉਂਦੇ ਸੀ, ਹੈ ਨਾ?
ਤੇ ਐਤਕੀ ਫੇਰ 1.5 ਕਿੱਲਾ ਬੀਜਿਆ। ਹਾਂਜੀ।
ਐਤਕੀ ਸਰਫੇਸ ਸੀਡਰ ਦੀ ਵਰਤੋਂ ਕੀਤੀ।
ਹਾਂਜੀ।
ਉਹਦੇ ਨਾਲ ਤੁਹਾਨੂੰ ਝਾੜ ਵੱਧ ਹੋਇਆ ਪਿਛਲੇ ਸਾਲ ਨਾਲੋਂ?
ਨਹੀਂ, ਮੈਨੂੰ ਇਹ ਲੱਗਿਆ ਜੀ ਝਾੜ, ਚਲੋ ਝਾੜ ਬਰਾਬਰ ਹੀ ਆ ਗਿਆ ਜੀ, ਠੀਕ ਹੈ ਜੀ, ਬਾਕੀ ਇੰਨਾ ਵੀ ਖਰਚਾ ਘੱਟ ਗਿਆ ਜੀ।
ਖਰਚਾ ਘੱਟ ਗਿਆ ਨਾ।
ਕਿਉਂਕਿ ਜੇ ਆਮ ਆਪਾਂ 1500 2000 ਦੇ ਘੱਟੋ ਘੱਟ ਬਿਜਾਈ ਤੇ ਜਾਂ ਵਾਹ ਕੇ ਸਾੜ ਕੇ ਲਾਉਣੀ ਹੈ, ਹੁਣ ਇਹਦੇ ਰੀਪਰ ਦੇ ਖਰਚੇ ਵਿੱਚ ਹੀ ਬੀਜੇ ਜੀ।
ਹਾਂ ਹਾਂ
ਕਿਉਂਕਿ ਐਤਕੀ ਚਲੋ ਲੀਟਰ 1.5 ਲੀਟਰ ਦੀ ਐਵਰੇਜ ਤੇਲ ਵੀ ਦਿੱਤਾ ਜੀ, ਤੋਂ ਸਾਨੂੰ 200-300 ਰੁਪਈਆ ਖਰਚਾ ਆਇਆ ਜੀ ਕਿੱਲੇ ਦੇ ਜੀ।
ਯਾਨੀ 2000 ਦੀ ਥਾਂ ਤੇ 200-300 ਰੁਪਏ ਖਰਚਾ ਆਇਆ ਤੁਹਾਡਾ।
ਹਾਂ, 300 ਰੁਪਈਆ ਖਰਚਾ ਆਇਆ ਜੀ।
1500 ਰੁਪਏ ਪਰ ਕਿੱਲਾ ਖਰਚਾ ਬਚਿਆ ਆਪਣਾ।
ਹਾਂਜੀ ਹਾਂਜੀ। ਬਾਕੀ ਦੂਜੇ ਨੰਬਰ ਤੇ ਕੀ ਹੈ, ਪਰਾਲੀ ਸਾਰੀ ਸੰਭ ਗਈ ਜੀ।
ਹਾਂ ਹਾਂ
ਹੁਣ ਵੀ ਜਦੋਂ ਇਹਨੂੰ ਕਣਕ ਦੀ ਵਾਢੀ ਤੋਂ ਬਾਅਦ, ਤੂੜੀ ਬਣਾਉਣ ਤੋਂ ਬਾਅਦ ਇਹਨੂੰ ਫਿਰ ਤਵੀਆਂ ਮਾਰ ਕੇ ਇਹ ਪਰਾਲੀ ਵੀ ਫਿਰ ਵਿੱਚੇ ਵਾਹ ਦਾਂਗੇ ਜੀ।
ਸ਼ੁਰੂ ਸ਼ੁਰੂ ਚ ਲੋਕ ਤੁਹਾਨੂੰ ਮਖੌਲ ਚ ਨਹੀਂ ਕਰਦੇ ਵੀ ਆ ਕੀ ਕਰ ਲਿਆ?
ਮਖੌਲ ਤਾਂ ਜੀ ਘਰੋਂ ਪਹਿਲਾਂ ਗਾਲਾਂ ਮਿਲਦੀਆਂ ਰਹੀਆਂ ਜੀ,
ਚਲੋ
ਸ਼ੁਰੂ ਸ਼ੁਰੂ ਚ ਪ੍ਰੋਬਲਮ ਆਉਂਦੀ ਹੈ ਨਾ।
ਤੇ ਪਰ ਨਹੀਂ ਉਹ ਪਹਿਲੇ
ਪਿਛਲੇ ਸਾਲ ਕਣਕ ਬਹੁਤ ਵਧੀਆ, ਪਿਛਲੇ ਸਾਲ ਐਸ ਕਣਕ ਵਰਗੀ ਭਾਰੀ ਸੀਗੀ, ਐਤਕੀ ਥੋੜ੍ਹੀ ਨਰਮ ਰਹਿ ਗਈ।
ਐਸ ਕਣਕ ਵਰਗੀ ਸੀ ਥੋੜ੍ਹੀ ਜਿਹੀ ਐਤਕੀ ਨਾ ਜੀ, ਕਿਉਂਕਿ ਇੱਕ ਤਾਂ ਯੂਰੀਆ ਇੱਕ ਬੋਰੀ ਪਾਈ ਕਰਕੇ ਥੋੜ੍ਹੀ ਜਿਹੀ ਵਿਰਲੀ ਪੰਚ ਦੀਂਦੀ ਆ, ਪਰ ਮੈਨੂੰ ਪਤਾ
ਹਾਂ,
ਝਾੜ ਝਾੜ ਵੀ ਸਹੀ, ਝਾੜ ਸਹੀ ਰਹੂ।
ਐਵਰੇਜ 50 55 ਮਣ ਦੀ ਸ਼ਾਇਦ ਐਵਰੇਜ ਦੇ ਜੂਗੀ ਜੀ ਇਹ।
ਮਤਲਬ ਲੰਬੇ ਸਮੇਂ ਦੇ ਵਿੱਚ ਸਾਨੂੰ ਫਾਇਦਾ ਹੀ ਹੋਣਾ ਇਹਦਾ।
ਹਾਂਜੀ, ਬਾਕੀ ਐ ਨਾ ਜੀ, ਜਿੰਨੀ ਕੁ ਪਰਾਲੀ 31 ਝੋਨਾ ਸੀਗਾ ਜੀ, ਸਾਰੀ ਦੀ ਸਾਰੀ ਪਰਾਲੀ ਇਹਦੇ ਵਿੱਚ ਹੈ ਜੀ।
ਹਾਂ ਹਾਂ ਹਾਂ।
ਤੇ ਹੁਣ ਜਿੰਨੀ ਜਿਵੇਂ ਕਿਉਂਕਿ ਪਰਾਲੀ ਵਿੱਚ ਵਗੀ ਜਾਂਦੀ, ਬਾਕੀ ਤਜਰਬੇ ਦੇ ਅਕੋਰਡਿੰਗ ਚਲੋ ਐਤਕੀ ਫਸਟ ਪਿਛਲੇ ਸਾਲ ਵੀ ਕੀਤਾ ਜੀ, ਇਸ ਸਾਲ ਵੀ ਕੀਤਾ, ਅਗਲੇ ਸਾਲ ਹੋਰ ਵਧਾ ਦਾਂਗੇ, ਕਿਉਂਕਿ ਮੈਂ ਪਿਛ ਜ਼ੀਰੋ ਡਰਿਲ ਨਾਲ ਵੀ ਹੈਗਾ ਜੀ, ਮਲਚਿੰਗ ਨਾਲ ਵੀ ਕਰਦਾ।
ਜਾਂ 2 ਸਾਲ ਤੋਂ ਆਪਾਂ ਇਹਨੂੰ ਸਰਫੇਸ ਸੀਡਰ ਦੀ ਵਰਤੋਂ ਕਰ ਰਹੇ ਹਾਂ ਆਪਾਂ।
ਹਾਂਜੀ, ਨਹੀਂ ਪਿਛਲੇ ਸਾਲ ਰੀਪਰ ਮਾਰ ਕੇ ਛਿੱਟਾ ਦਿੱਤਾ ਸੀ ਹੱਥੀਂ ਜੀ, ਐਤਕੀ ਹਾਂਜੀ ਮਲਚਿੰਗ ਨਾਲ ਜੀ, ਐਤਕੀ ਸਰਫੇਸ ਨਾਲ ਕੀਤੀ ਹੈ ਜੀ।
ਹਾਂ ਹਾਂ। ਐਤਕੀ ਸਰਫੇਸ ਸੀਡਰ ਚਲੋ ਤੁਸੀਂ ਆਪਣੇ ਨਾਲ ਦੇ ਪਿੰਡ ਦੇ ਵਿੱਚ ਜਿਹੜੇ ਹੈਗੇ ਨੇ ਕਿਸਾਨ ਭਰਾ, ਉਹਨਾਂ ਨੂੰ ਵੀ ਗਾਈਡ ਕਰੋ।
ਹਾਂਜੀ, ਮੈਂ ਤਾਂ ਹਰੇਕ ਸਾਲ ਜੀ ਸਿੱਧੀ ਬਿਜਾਈ ਝੋਨੇ ਦੇ ਵੀ ਅਸੀਂ ਹਰੇਕ ਸਾਲ ਖੁਦ ਹੀ ਕਰਦੇ ਹਾਂ ਜੀ, ਕਿਉਂਕਿ ਜਦੋਂ ਤੋਂ ਲੱਗੀਆਂ ਹੋਈਆਂ ਉਹਦੇ 'ਚ ਨਾਲੇ ਤਾਂ ਆਪਣੀ ਪਾਣੀ ਦੀ ਵੀ ਬਚਤ ਆ ਜੀ, ਦੂਜੇ ਨੰਬਰ 'ਤੇ ਕੀ ਹੈ ਜਦੋਂ ਆਪਾਂ ਖਰਚਾ ਘੱਟ ਜਾਂਦਾ ਜੀ ਅਤੇ ਦਿੱਕਤ ਘੱਟ ਵੀ ਆਉਂਦੀ ਹੈ ਜੀ, ਕਿਉਂਕਿ ਝਾੜ ਉਨਾ ਹੀ ਰਹਿੰਦਾ ਜੀ, ਕਿਉਂਕਿ ਮੈਂ ਤਾਂ ਹਰੇਕ ਚੀਜ਼ ਵਰਾਇਟੀ ਟਰਾਇਲ ਕਰਕੇ ਦੇਖਦਾ ਹੀ ਰਹਿੰਦਾ ਜੀ।
ਮੰਨਦੇ? ਹਾਂ ਹਾਂ ਹਾਂ। ਹੂੰ। ਹਾਂ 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 ਹਾਂ। ਤਾਂ ਲੰਬੇ ਸਮੇਂ ਉਪਜਾਊ ਸ਼ਕਤੀ ਵੱਧਦੀ ਹੈ ਐਤਕੀ।
ਹਾਂਜੀ, ਬਾਕੀ ਉਹੀ ਹੈ ਨਾ ਪਰਾਲੀ, ਕਿਉਂਕਿ ਜਿੱਥੋਂ ਤੱਕ ਵੇਖੀ ਤਾਂ ਹੁਣ ਇੱਕ ਬੋਰੀ ਯੂਰੀਆ ਪਾਈ ਕਰਕੇ ਅਤੇ ਵਧੀਆ ਰਿਜ਼ਲਟ ਦੇ ਰਹੀ ਹੈ ਜੀ, ਮੈਨੂੰ ਮੇਰੇ ਹਿਸਾਬ ਨਾਲ ਵਧੀਆ ਹੈਗਾ।
ਪਹਿਲਾਂ ਕਿੰਨੀ ਬੋਰੀਆਂ ਪਾਉਂਦੇ ਸੀ?
ਪਹਿਲਾਂ ਆਮ ਸਾਡੇ 2.5 ਤੋਂ 3 ਬੋਰੀਆਂ ਅਸੀਂ ਪਾਉਣੀਆਂ ਜੀ।
ਐਤਕੀ ਇੱਕ ਬੋਰੀ ਪਈ ਹੈ।
ਹਾਂਜੀ, ਇੱਕ ਬੋਰੀ ਪਈ ਹੈ, ਇਹਨੂੰ ਇੱਕ ਬੋਰੀ ਪਈ ਹੈ, ਬਾਕੀਆਂ ਨੂੰ ਤਾਂ 2.5 3 ਹੀ ਪਈਆਂ, ਪਰ ਇਹਨੂੰ ਇੱਕ ਬੋਰੀ ਪਈ ਹੈ ਜੀ।
ਹਾਂ। ਚਲੋ ਬੜੀ ਵਧੀਆ ਗੱਲ ਹੈ ਤੇ ਅਸੀਂ ਆਸ ਕਰਾਂਗੇ ਵੀ ਤੁਸੀਂ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਦੱਸੋਗੇ ਕੀ ਫਾਇਦਾ ਹੈਗਾ।
ਨਹੀਂ ਜ਼ਰੂਰ ਜੀ, ਮੈਂ ਤਾਂ ਹਰੇਕ ਨੂੰ ਮਤਲਬ ਕਹਿੰਦਾ ਹੁੰਦਾ ਵੀ ਅਗਲੇ ਨੂੰ ਕਹੀਦਾ ਵੀ 2 ਕਨਾਲਾਂ 'ਤੇ ਟਰਾਇਲ ਕਰਕੇ ਵੇਖ ਲਓ, ਜਦੋਂ ਤੁਹਾਨੂੰ ਚੰਗਾ ਲੱਗਿਆ ਵੀ ਉਦੋਂ ਲੈ ਜਾਓ।
ਹਾਂ ਹਾਂ
ਮੈਂ ਤਾਂ ਹੁਣ ਸਪੇਸ ਸੀਡਰ ਵੀ ਲੈ ਕੇ ਆਇਆ ਸੀਗਾ ਜੀ ਕਿਸੇ ਤੋਂ, ਮੈਂ ਫਿਰ ਕਿਸੇ ਨੂੰ ਕਿਹਾ ਵੀ ਜੇ ਕਿਸੇ ਨੇ ਵਰਤਣਾ ਲੈ ਜਾਓ, ਮੈਂ 2 ਕੁ ਦਿਨਾਂ ਤੱਕ ਫਿਰ ਵਾਪਸੀ ਕਰਕੇ ਆਉਣਾ।
ਹਾਂ ਹਾਂ ਹਾਂ। ਚਲੋ ਅਸੀਂ ਫਿਰ ਐਤਕੀ ਦਰਖਾਸਤਾਂ ਮੰਗੀਆਂ ਹੈਗੀਆਂ ਸਰਫੇਸ ਸੀਡਰ ਵਾਲੀਆਂ, ਠੀਕ ਹੈ।
ਹਾਂਜੀ,
ਉਹ ਸਾਡੇ ਖੜ੍ਹੇ ਨੇ ਜੀ ਐਗਰੀਕਲਚਰ ਅਫਸਰ ਸਾਹਿਬ, ਉਹਨਾਂ ਨੂੰ ਦੱਸੋ ਅਤੇ ਜਿਹਨੂੰ ਲੋੜ ਆ ਅਸੀਂ ਕਿਰਾਏ 'ਤੇ ਵੀ ਦਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ,
ਸੋ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਦੇਖਿਆ ਕਿ ਕਮਲਜੀਤ ਸਿੰਘ ਪਿੰਡ ਜਿਹੜਾ ਹਰਦਾਸਾ ਬਲਾਕ ਜੀਰਾ, ਇਹਨਾਂ ਨੇ ਪੰਜਾਬ ਸਰਕਾਰ ਨੇ ਜਿਹੜੀ ਨਵੀਂ ਤਕਨੀਕ ਦਿੱਤੀ ਹੈ ਸਰਫੇਸ ਸੀਡਰ ਨਾਲ ਅੱਗ ਲਾਉਣ ਦੀ, ਸਾਨੂੰ ਪਰਾਲੀ ਨੂੰ ਅੱਗ ਲਾਉਣ ਦੀ ਲੋੜ ਨਹੀਂ। ਇਹਦੇ ਨਾਲ ਕਣਕ ਦੀ ਬਿਜਾਈ ਬੜੇ ਘੱਟ ਖਰਚੇ ਤੇ ਸਸਤੇ ਤੇ ਜਿਹੜੀ ਉਹ ਹੋ ਸਕਦੀ ਹੈ। ਅਸੀਂ ਨਾਲ ਹੀ ਬਲਾਕ ਖੇਤੀਬਾੜੀ ਦਫ਼ਤਰ ਜੀਰਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਆਏ ਸ੍ਰੀ ਰਜੇਸ਼ ਧੀਮਾਨ ਜੀ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨ ਦੀ ਵੀ ਹੌਸਲਾ ਅਫਜ਼ਾਈ ਕੀਤੀ ਆ ਵੀ ਇਹਦੇ ਨਾਲ ਅਸੀਂ ਵਾਤਾਵਰਨ ਬਚਾਉਣਾ, ਅਤੇ ਨਾਲ ਹੀ ਸਾਨੂੰ ਵੀ ਬੜਾ ਹੌਸਲਾ ਮਿਲਿਆ ਕਿ ਅਸੀਂ ਅਗਲੀ ਵਾਰ ਕੋਸ਼ਿਸ਼ ਕਰਾਂਗੇ ਕਿ ਪੂਰੇ ਬਲਾਕ ਜੀਰਾ ਦੇ ਵਿੱਚ ਬਿਨਾਂ ਅੱਗ ਲਗਾਏ ਸਾਰੇ ਖੇਤਾਂ ਦੇ ਵਿੱਚ ਜਿਹੜੀ ਆ ਪਰਾਲੀ ਦੇ ਵਿੱਚ ਹੀ ਕਣਕ ਦੀ ਬਿਜਾਈ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।
ਚੰਗਾ।
ਪ੍ਰਸ਼ਾਸਨ ਲਈ ਇੱਕ ਬੜੀ ਵੱਡੀ ਇੱਕ ਬਣਿਆ ਹੋਇਆ ਵੀ ਆਪਾਂ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣਾ। ਸੋ ਕੀ ਤੁਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਸੰਦੇਸ਼ ਦਿਓਗੇ, ਕਿਸਾਨਾਂ ਨੂੰ, ਵੀ ਇਹ ਟੈਕਨੀਕ ਨਾਲ ਆਪਾਂ ਕਿਸ ਤਰੀਕੇ ਨਾਲ ਪਰਾਲੀ ਦੀ ਖੇਤਾਂ ਵਿੱਚ ਸਾਂਭ ਸੰਭਾਲ ਕਰਕੇ ਆਪਣੀ ਕਣਕ ਦੀ ਹਾੜੀ ਦੀ ਜਿਹੜੀ ਮੇਨ ਫਸਲ ਹੈ ਆਪਾਂ ਉਹਦੀ ਬਿਜਾਈ ਕਰ ਸਕਦੇ?
ਇੱਕ ਮੈਂ ਇੱਕ ਹੋਰ ਐਡ ਇਹਦੇ 'ਚ ਕਰਨਾ। ਇਸ ਵਾਰੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿੰਨੇ ਵੀ ਪਿੰਡਾਂ 'ਚ ਕੈਂਪ ਲਾਏ ਨੇ, ਬਹੁਤ ਜ਼ਿਆਦਾ ਸਰਫੇਸ ਸੀਡਰ ਬਾਰੇ ਕਿਸਾਨਾਂ ਨੂੰ ਦੱਸਿਆ ਗਿਆ ਬਕਾਇਦਾ। ਪਿਛਲੇ ਵਾਰੀ ਕਿਸਾਨਾਂ ਦੇ ਤਜਰਬੇ ਵੀ ਸਾਂਝੇ ਕੀਤੇ ਗਏ, ਪਰ ਫਿਰ ਵੀ ਜਿਸ ਹਿਸਾਬ ਨਾਲ ਕਿਸਾਨਾਂ ਨੂੰ ਇਹ ਤਕਨੀਕ ਅਪਣਾਉਣੀ ਚਾਹੀਦੀ ਸੀਗੀ, ਨਹੀਂ ਅਪਣਾਈ ਗਈ। ਸ਼ਾਇਦ ਉਹਦਾ ਕਾਰਨ ਇਹ ਤਾਂ ਨਹੀਂ ਕਿਤੇ ਕਿਸਾਨਾਂ ਵੱਲੋਂ ਰਹਿ ਗਿਆ ਵੀ ਇਹਦੀਆਂ ਜਿਹੜੀਆਂ ਪੈਕੇਜ ਪ੍ਰੈਕਟਿਸ ਨੇ ਜਾਂ ਦੂਸਰੀ ਕਣਕ ਨੂੰ ਅਸੀਂ ਕਦੋਂ ਬੀਜਣਾ, ਪਾਣੀ ਕਦੋਂ ਲਾਉਣਾ, ਖਾਦ ਕਦੋਂ ਪਾਉਣੀ ਆ, ਵੀ ਡਿਫਰੈਂਸ ਕੋਈ ਜ਼ਿਆਦਾ ਹੋਵੇ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ? ਇਹ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰ ਦਿਓ ਇਹ ਵੀ ਚੀਜ਼ ਜਿਹੜੀ ਆ
ਕਈ ਸਾਰੀਆਂ ਚੀਜ਼ਾਂ ਜੀ। ਪਹਿਲੀ ਗੱਲ ਤਾਂ ਹੈਗਾ ਹੈ ਕਿ ਲਗਾਤਾਰ ਨਵੀਂ ਮਸ਼ੀਨਰੀ ਆ ਰਹੀ ਹੈ।
ਜੀ।
ਨਵੀਂ ਮਸ਼ੀਨਰੀ ਆਉਣ ਕਰਕੇ, ਜਿਵੇਂ ਪਹਿਲਾਂ ਦੱਸਿਆ ਕਿ ਕਈ ਵਾਰੀ ਕਿਸਾਨ ਕੋਲੇ ਪ੍ਰੋਟੋਟਾਈਪ ਮਸ਼ੀਨਰੀ ਨਹੀਂ ਪਹੁੰਚਦੀ।
ਜਿਹਦੇ ਕਰਕੇ ਕਿਸਾਨ ਨੂੰ ਨੁਕਸਾਨ ਉਠਾਉਣਾ ਪੈਂਦਾ ਹੈ। ਤਾਂ ਨਵੀਂ ਚੀਜ਼ ਵਾਸਤੇ ਕਿਸਾਨ ਝਿਜਕਦਾ ਹੈ ਕਿ ਮੈਂ ਇਹ ਚੀਜ਼ ਵਰਤਾਂ ਜਾਂ ਨਾ ਵਰਤਾਂ। ਪਹਿਲੀ ਗੱਲ ਤਾਂ ਇਹ ਰਹੀ। ਹੁਣ ਦੂਸਰੀ ਗੱਲ, ਐਤਕੀ ਦਾ ਮੌਸਮ ਸੀ ਇਸ ਸਾਲ ਦਾ, ਮੈਂ ਖੁਦ ਆਪਣੇ ਅੱਧੇ ਖੇਤ ਦੇ ਵਿੱਚ ਸਰਫੇਸ ਸੀਡਰ ਨਾਲ ਕਣਕ ਬੀਜਣੀ ਸੀ, ਲੇਕਿਨ ਜਿਸ ਸਮੇਂ ਝੋਨਾ ਵੱਢ ਰਹੇ ਸੀ ਉਸ ਸਮੇਂ ਬਾਰਿਸ਼ ਹੋਈ। ਬਾਰਿਸ਼ ਹੋਣ ਕਰਕੇ ਖੇਤ ਦੇ ਵਿੱਚ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਲੀਹਾਂ ਪੈ ਗਈਆਂ, ਤਾਂ ਉਹਦੇ ਕਰਕੇ ਸਾਡੀ ਮਜਬੂਰੀ ਸੀਗੀ ਕਿ ਅਸੀਂ ਕੋਈ ਹੋਰ ਤਰੀਕਾ ਅਪਣਾਈਏ, ਕਿਉਂਕਿ ਲੀਹਾਂ ਬਹੁਤ ਵੱਡੀਆਂ ਖੇਤ ਦੇ ਵਿੱਚ ਪੈ ਗਈਆਂ ਸੀਗੀਆਂ। ਲੀਹਾਂ ਵੱਡੀਆਂ ਹੋਣ ਪੈਣ ਕਰਕੇ ਕੁਝ ਕਣਕ ਨਹੀਂ ਬੀਜੀ ਜਾ ਸਕਦੀ ਸੀ। ਅਗਲੀ ਗੱਲ ਕਿ ਪੈਕੇਜ ਆਫ ਪ੍ਰੈਕਟਿਸ ਦੇ ਵਿੱਚ ਤਾਂ ਫਰਕ ਹੁੰਦਾ ਹੀ ਹੁੰਦਾ ਕਿ ਇਸ ਨੂੰ ਜਿਹੜਾ ਖਾਦ ਦੇਣ ਦਾ ਤਰੀਕਾ ਵੱਖਰਾ ਹੈਗਾ। ਅਸੀਂ ਖਾਦ ਜਿਹੜਾ ਹੈਗਾ ਇੱਕ ਅਸੀਂ ਡੋਜ਼ ਪਹਿਲਾਂ ਦੇਣੀ ਹੈ ਬਿਜਾਈ ਦੇ ਸਮੇਂ, ਬੀਜ ਅਸੀਂ 45 ਕਿਲੋ ਦੇ ਲਗਭਗ ਇਹਦੇ ਵਿੱਚ ਰੱਖਣਾ ਹੈਗਾ। ਇਸ ਤੋਂ ਅਗਲੀ ਗੱਲ ਆਉਂਦੀ ਹੈ ਕਿ ਆਪਾਂ ਜਿਹੜਾ ਅੱਗੇ ਜਿੰਨੀ ਵੀ ਇਹਨੂੰ ਖਾਦ ਦੇਣੀ ਹੈ, ਉਹ ਸਾਰੀ ਖਾਦ ਆਪਾਂ ਪਾਣੀ ਦੇ ਅੱਗੇ ਦੇਣੀ ਹੈ। ਜੇ ਅਸੀਂ ਪਾਣੀ ਤੋਂ ਬਾਅਦ ਦੇਵਾਂਗੇ ਤਾਂ ਉਹ ਕੰਮ ਨਹੀਂ ਕਰੇਗੀ। ਫਿਰ ਜੇ ਲਾਸਟ 'ਤੇ ਜਾ ਕੇ ਤੁਹਾਨੂੰ ਲੱਗਦਾ ਕਿ ਵਰਖਾ ਹੋ ਗਈ ਹੈ ਜਾਂ ਕੋਈ ਹੋਰ ਚੱਕਰ ਹੋ ਗਿਆ, ਤੇ ਇਹ 'ਚ ਦੂਜੀ ਵਾਂਗੂ ਯੂਰੀਆ ਨਹੀਂ ਪੈਣੀ। ਫਿਰ ਇਹਨੂੰ ਆਪਾਂ ਜਿਹੜਾ ਹੈਗਾ ਜਿਵੇਂ ਯੂਨੀਵਰਸਿਟੀ ਰਿਕਮੈਂਡੇਸ਼ਨ 7.5 ਕਿਲੋ ਯੂਰੀਆ 100 ਲੀਟਰ 'ਚ ਪਾਣੀ ਪਾ ਕੇ, ਤਾਂ ਉਹ ਆਪਾਂ ਇਹ 'ਤੇ ਸਪਰੇਅ ਕਰਨੇ ਆ। ਇਹਨੂੰ ਜੇਕਰ ਪਾਣੀ ਨਹੀਂ ਲਾਉਣਾ ਤਾਂ ਫਿਰ ਇਹਨੂੰ ਆਪਾਂ ਥੱਲੇ ਯੂਰੀਆ ਨਹੀਂ ਪਾਵਾਂਗੇ, ਉਹਦੇ ਸਪਰੇਅ ਕਰਾਂਗੇ ਜਿਵੇਂ PAU recommend ਕਰਦੀ ਹੈ ਜੀ।
ਚਲੋ, ਬੜੀ ਵਧੀਆ ਗੱਲ ਹੈ ਜੀ, ਤੁਸੀਂ ਇੰਨਾ ਨਵੀਂ ਤਕਨੀਕ ਨੂੰ ਅਪਣਾਇਆ ਅਤੇ ਦੱਸਿਆ ਵੀ ਇਹਦੇ ਬਹੁਤ ਫਾਇਦੇ ਹੈਗੇ ਨੇ, ਅਤੇ ਅਸੀਂ ਆਸ ਕਰਾਂਗੇ ਤੁਹਾਡੇ ਵਾਂਗੂ ਹੀ ਜਿਹੜੇ ਬਾਕੀ ਸਾਡੇ ਹੋਰ ਕਿਸਾਨ ਭਰਾ ਨੇ, ਉਹ ਵੀ ਇਸ ਤਕਨੀਕ ਨੂੰ ਅਪਣਾਉਣਗੇ ਅਤੇ ਆਪਣੀ ਧਰਤੀ ਨੂੰ ਵੀ ਬਚਾਉਣਗੇ ਅਤੇ ਵਾਤਾਵਰਨ ਨੂੰ ਵੀ ਬਚਾਉਣਗੇ।
Thank ਹਾਂਜੀ, ਮਿਹਰਬਾਨੀ ਜੀ। ਕਿਸਾਨ ਅਪਣਾਉਣਗੇ ਜਿਸ ਤਰ੍ਹਾਂ ਇਹ ਵੀਰ ਜੀ ਦੇਖ ਰਹੇ ਆ ਸ਼ੁਰੂ ਤੋਂ ਹੀ, ਇਹਨਾਂ ਦਾ ਇਰਾਦਾ ਹੈ ਕਿ ਅਗਲੀ ਵਾਰੀ ਇਹ ਅਪਣਾਉਣਗੇ, ਤਾਂ ਪਿੰਡ ਦੇ ਹੋਰ ਕਿਸਾਨ ਵੀ ਅਗਲੀ ਵਾਰੀ ਇਹਨੂੰ ਵਰਤਣਗੇ ਜੀ।
ਹੂੰ
ਅਗਲੀ ਵਾਰ ਅਸੀਂ ਸਾਰੀ ਜਿਹੜੀ ਬਿਜਾਈ ਕਰਾਂਗੇ, ਇਸ ਹਿਸਾਬ ਨਾਲ ਕਰਾਂਗੇ।
ਹੂੰ ਹੂੰ ਸਰਫੇਸ, ਚਲੋ ਬੜੀ ਵਧੀਆ ਗੱਲ ਹੈ ਜੀ। ਸਰਫੇਸ ਸੀਡਰ ਦਾ ਅਸੀਂ ਕੋਸ਼ਿਸ਼ ਕਰਾਂਗੇ ਜੋ ਤੁਸੀਂ ਕਮੀਆਂ ਦੱਸੀਆਂ ਉਹ ਉਹਨਾਂ ਨੂੰ ਪੂਰਾ ਕਰੀਏ ਅਤੇ ਆਉਣ ਵਾਲੇ ਸਮੇਂ ਵਿੱਚ ਸਾਰੇ ਜਿਹੜੇ ਕਿਸਾਨ ਵੀਰ ਹੈ ਉਹ ਸਰਫੇਸ ਸੀਡਰ ਰਾਹੀਂ ਹੀ ਵਰਤੋਂ ਕੀਤੀ ਜਾਵੇ।
ਹਾਂਜੀ।
ਸਹੀ ਸਰ, ਮਿਹਰਬਾਨੀ ਸਰ, ਧੰਨਵਾਦ ਸਰ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਮੇਰਾ ਨਾਮ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਹੈ ਜੀ, ਮੈਂ MSc agriculture.
ਚਲੋ, ਇਹ ਬੜਾ ਦੇਖਿਆ ਤੁਸੀਂ ਸੁਪਰ ਸੀਡਰ ਅਤੇ ਜਾਂ ਸਰਫੇਸ ਸੀਡਰ ਦੀ ਵਰਤੋਂ ਕੀਤੀ ਹੈ।
ਹਾਂਜੀ
ਸਰਫੇਸ ਸੀਡਰ ਤੁਸੀਂ ਕਿੰਨੇ ਕੁ ਸਾਲ ਤੋਂ ਵਰਤ ਰਹੇ ਹੋ ਸਰਫੇਸ ਸੀਡਰ ਨੂੰ?
ਸਰ, ਮੇਰਾ ਇਹ ਤੀਸਰਾ ਸਾਲ ਹੈ।
ਅੱਛਾ।
ਪਹਿਲਾਂ ਯੂਨੀਵਰਸਿਟੀ ਦੇ ਕੋਲੇ ਛਲੇਡਾ ਹੁੰਦਾ ਸੀਗਾ, ਛਲੇਡਾ ਨੂੰ ਅਸੀਂ ਯੂਜ਼ ਕਰਦੇ ਸੀਗੇ, ਅਤੇ ਹੁਣ ਜਿਹੜਾ ਹੈਗਾ ਜੋ ਨਾ ਸਰਫੇਸ ਸੀਡਰ ਬਣਾਇਆ ਅਤੇ ਸਰਫੇਸ ਸੀਡਰ ਵਰਤਿਆ।
ਹੂੰ ਹੂੰ ਠੀਕ ਹੈ ਜੀ।
ਤਾਂ ਪਹਿਲਾਂ ਮਲਚਿੰਗ ਤਕਨੀਕ ਨਾਲ ਬੀਜਦੇ ਸੀਗੇ, ਪਹਿਲਾਂ ਮਲਚਰ ਮਾਰ ਕੇ ਬੀਜਦੇ ਸੀ, ਹੋਰ ਤਰੀਕੇ ਨਾਲ ਬੀਜਦੇ ਸੀਗੇ।
ਹੂੰ ਹੂੰ
ਉਹਦੇ ਸਾਨੂੰ ਜਰਮੀਨੇਸ਼ਨ ਦੇ ਵਿੱਚ ਪ੍ਰੋਬਲਮ ਰਹਿੰਦੀ ਸੀਗੀ, ਜਰਮੀਨੇਸ਼ਨ ਪ੍ਰੋਪਰ ਨਹੀਂ ਹੁੰਦੀ ਸੀਗੀ। ਪਿਛਲੇ ਸਾਲ ਹੀ ਦੇਖਿਆ ਕਿ ਇੱਕ ਪਲੋਟ ਅਸੀਂ ਮਲਚਰ ਨਾਲ ਬੀਜਿਆ, ਇੱਕ ਅਸੀਂ ਸਰਫੇਸ ਸੀਡਰ ਨਾਲ ਬੀਜਿਆ।
ਹੂੰ ਹੂੰ
ਜਿਹੜਾ ਮਲਚਰ ਵਾਲਾ ਸੀ ਉਹ ਜਰਮੀਨੇਸ਼ਨ ਘੱਟ ਸੀਗੀ, ਉਹ ਕੋਹਰਾ ਮਾਰ ਗਿਆ ਉਸ ਕਣਕ ਨੂੰ, ਬਹੁਤ ਨੁਕਸਾਨ ਹੋਇਆ। ਜਦੋਂ ਕਿ ਸਰਫੇਸ ਸੀਡਰ ਵਾਲੀ ਦਾ ਪਿਛਲੇ ਸਾਲ ਵੀ ਝਾੜ ਜਿਹੜਾ ਜ਼ਿਆਦਾ ਸੀਗਾ। ਅਤੇ ਉਹਦੇ ਵਿੱਚ ਵੱਡੀ ਗੱਲ ਇਹ ਹੈਗੀ ਹੈ ਕਿ ਘੱਟ ਪਾਣੀ ਦੇ ਨਾਲ ਮੋਇਸਚਰ ਜ਼ਿਆਦਾ ਮੇਨਟੇਨ ਰਹਿੰਦੀ ਹੈ, ਖਰਚਾ ਨਹੀਂ ਲੱਗਿਆ ਸ਼ੁਰੂਆਤੀ, ਅਤੇ ਉਹਦੇ ਨਾਲ ਨਾਲ ਜਿਹੜਾ ਅੱਗ ਵੀ ਨਹੀਂ ਲਾਉਣੀ ਪਈ। ਅੱਛਾ, ਇਸ ਖੇਤ 'ਚ ਨਦੀਨ ਵਾਲੀ ਕੋਈ ਸਪਰੇਅ ਨਹੀਂ ਹੋਈ, ਅਤੇ ਨਦੀਨ ਵਾਲੀ ਸਪਰੇਅ ਦਾ ਜਿਹੜਾ ਖਰਚਾ ਸੀ ਆਪਣਾ ਉਹ ਵੀ ਬਚ ਗਿਆ, ਤਾਂ ਇਹ ਵੱਡਾ ਫਾਇਦਾ ਹੈ।
ਅਤੇ ਸਰਫੇਸ ਸੀਡਰ ਵਰਤਣ ਨਾਲ ਤੁਹਾਨੂੰ ਕਿਸ ਤਰ੍ਹਾਂ ਦੇ ਜ਼ਿਆਦਾ ਫਾਇਦੇ ਤੁਹਾਨੂੰ ਲੱਗੇ ਵੀ ਸਰਫੇਸ ਸੀਡਰ ਵਰਤਣ ਨਾਲ ਇਹ ਫਾਇਦੇ ਤੁਹਾਨੂੰ ਹੋਏ ਨੇ ਪਿਛਲੇ 2-3 ਸਾਲਾਂ ਦੇ ਵਿੱਚ?
ਪਹਿਲੇ ਹੀ ਤਾਂ ਇਹ ਹੈ ਜੀ ਕਿ ਜ਼ਮੀਨ ਦੇ ਜਿਹੜੇ ਹਾਲਾਤ ਹੈ, ਜਿਹੜੀ ਹੈਗੀ ਹੈ ਇਹ ਬਾਇਓਲੋਜੀਕਲ ਕੰਡੀਸ਼ਨ ਹੈ ਜਾਂ ਫਿਜ਼ੀਕਲ ਕੰਡੀਸ਼ਨ ਹੈ, ਉਹ 'ਚ ਇੰਪਰੂਵਮੈਂਟ ਹੋਈ ਹੈ।
ਹੂੰ ਹੂੰ
ਇਹਦੇ ਵਿੱਚ ਜ਼ਮੀਨ 'ਚ ਔਰਗੈਨਿਕ ਮੈਟਰ ਵਧਿਆ, ਜਿਹਦੇ ਕਰਕੇ ਸਾਨੂੰ ਸਿੱਧਾ ਬੈਨੀਫਿਟ ਹੋਇਆ ਕਿ ਜਿਹੜੀਆਂ ਬਿਮਾਰੀਆਂ ਆਉਂਦੀਆਂ ਉਹਦੇ ਨਾਲ ਲੜਨ ਦੀ ਤਾਕਤ ਜ਼ਮੀਨ ਦੇ ਵਿੱਚ ਆ ਗਈ ਹੈ।
ਜ਼ਮੀਨ 'ਚ ਆਉਂਦੀ ਹੈ।
ਅਤੇ ਫਸਲ ਦੇ ਉੱਤੇ ਅਸੀਂ ਫੰਜੀਸਾਈਡ ਸਪਰੇਅ ਬਹੁਤ ਘੱਟ ਕਰਦੇ ਹਾਂ। ਕਣਕ ਦੇ ਉੱਤੇ ਕੋਈ ਫੰਜੀਸਾਈਡ ਨਹੀਂ ਹੋਇਆ।
ਹੂੰ ਹੂੰ
ਈਵਨ ਕਿ ਸਾਨੂੰ ਜਿਹੜਾ ਹੈਗਾ ਇਨਸੈਕਟੀਸਾਈਡ ਵੀ ਨਹੀਂ ਕਰਨਾ ਪੈਂਦਾ। ਯੂਰੀਆ ਦੀ ਮਾਤਰਾ ਸਾਡੀ ਹਜੇ ਨਹੀਂ ਘਟੀ, ਲੇਕਿਨ ਠੀਕ ਹੈ ਕਿ ਤੀਜੇ ਚੌਥੇ ਸਾਲ ਤੱਕ ਜਾਂਦੇ ਜਾਂਦੇ ਯੂਰੀਆ ਦੀ ਮਾਤਰਾ ਵੀ ਘੱਟ ਜਾਏਗੀ ਸਰ।
ਹੂੰ ਮਤਲਬ ਸਾਨੂੰ ਇਕਨੋਮਿਕਲ ਰਹੇਗਾ, ਸਾਨੂੰ ਫਾਇਦਾ ਹੋਊਗਾ ਜੇ ਆਪਾਂ ਸਰਫੇਸ ਸੀਡਰ ਵਰਤਦੇ ਹਾਂ ਲੰਬੇ ਸਮੇਂ ਦੇ ਵਿੱਚ।
ਹਾਂ, ਬੈਨੀਫੀਸ਼ੀਅਲ ਹੈ, ਪਰੰਤੂ ਸਿਰਫ ਮੈਂ ਇਹ ਕਹਿਣਾ ਚਾਹਾਂਗਾ ਕਿ ਥੋੜ੍ਹੀ ਜਿਹੀ ਤਕਨੀਕ ਜੋ ਨਵੀਂ ਆਉਂਦੀ ਨਾ ਸਰ, ਉਹਦੇ ਵਿੱਚ ਇਹ ਹੁੰਦਾ ਕਿ ਕਿਸਾਨ ਕੋਲੇ ਆ ਜਾਂਦੀ ਹੈ ਅਤੇ ਜਿਹੜੇ ਆਪਣੇ ਮਸ਼ੀਨਾਂ ਬਣਾਉਣ ਵਾਲੇ ਹੈ ਉਹ ਸਹੀ ਤਰੀਕੇ ਨਾਲ ਮਸ਼ੀਨ ਬਣਾ ਕੇ ਨਹੀਂ ਦਿੰਦੇ ਅਤੇ ਕਿਸਾਨ ਫੇਲ ਹੋ ਜਾਂਦੇ।
ਹੂੰ ਹੂੰ ਹੂੰ
ਹੁਣ ਸਾਡੇ ਘਰਾਂ ਦੇ ਵਿੱਚ ਇਹ ਹੈਪੀ ਸੀਡਰ ਹਜੇ ਪਏ ਆ। ਇੱਕ ਕਿਸਾਨ ਉਹਦਾ ਹੈਪੀ ਸੀਡਰ ਬਹੁਤ ਵਧੀਆ ਚੱਲ ਰਿਹਾ, ਲੇਕਿਨ ਦੋ ਕਿਸਾਨ ਇਹੋ ਜਿਹੇ ਜਿਹੜਾ ਹੈਪੀ ਸੀਡਰ ਕਬਾੜ ਹੋ ਗਿਆ, ਕਿਉਂਕਿ ਉਹਨੂੰ ਉਹ ਮੇਨ ਤਕਨੀਕ ਹੀ ਨਹੀਂ ਮਿਲੀ ਜਿਹੜੀ ਯੂਨੀਵਰਸਿਟੀ ਨੇ ਰਿਕਮੈਂਡ ਕੀਤੀ ਸੀਗੀ।
ਹੂੰ ਹੂੰ ਹੂੰ
ਉਹ ਥੋੜ੍ਹੀ ਦਿੱਕਤ ਹੈ, ਉਸ ਲੈਵਲ 'ਤੇ ਥੋੜ੍ਹਾ ਜਿਹਾ ਚੈੱਕ ਹੋ ਜਾਵੇ ਤਾਂ ਜ਼ਿਆਦਾ ਵਧੀਆ ਹੋ ਸਕਦਾ ਜੀ।
ਤੇ ਜਿਵੇਂ ਸਰਫੇਸ, ਹਾਂ ਤੁਸੀਂ ਪੁੱਛ।
ਕੁਲਦੀਪ ਜੀ, ਕਿਸਾਨਾਂ ਦੀ ਨਾ ਇੱਕ ਨਵੀਂ ਤਕਨੀਕ ਅਪਣਾਉਣ 'ਚ ਇਹ ਵੀ ਸਮੱਸਿਆ ਹੁੰਦੀ ਵੀ ਕਣਕ ਢਹਿੰਦੀ ਬਹੁਤ ਹੈ।
ਹਾਂਜੀ,
ਆਮ ਅਸੀਂ ਜਦੋਂ ਮਾੜੀ ਜਿਹੀ ਯੂਰੀਆ ਵੱਧ ਪੈ ਗਈ, ਡਿੱਗਣ ਦਾ ਬੜਾ ਡਰ ਰਹਿੰਦਾ। ਇਸ ਟਕਨੀਕ ਦੇ ਵਿੱਚ ਕੀ ਕੋਈ ਹੈਗਾ ਫਰਕ ਵੀ ਘੱਟ ਡਿੱਗਦੀ ਹੋਵੇ ਇਸ ਤਰ੍ਹਾਂ?
ਹਾਂ, ਇਹ ਕਣਕ ਡਿੱਗਦੀ ਨਹੀਂ। ਇਹ ਵੱਡੀ ਗੱਲ ਹੈ ਕਿ ਇਹ ਕਣਕ ਦੂਸਰੀ ਕਣਕ ਵਾਂਗੂ ਨਹੀਂ ਡਿੱਗਦੀ। ਅਤੇ ਉਸ ਤੋਂ ਵੀ ਵੱਡੀ ਗੱਲ ਹੈਗੀ ਆ ਕਿ ਕਣਕ ਬੀਜਣ ਲੱਗਿਆਂ ਕਰੰਟ ਦੀ ਬੜੀ ਬੜੀ ਦਿੱਕਤ ਆਉਂਦੀ ਹੈ। ਇਹ ਕਣਕ ਕਰੰਟ ਵੀ ਨਹੀਂ ਹੁੰਦੀ, ਕਿਉਂਕਿ ਇਹਨੂੰ ਉੱਤੋਂ ਪਾਣੀ ਲਾਉਣਾ ਹੁੰਦਾ। ਅਤੇ ਇਸ ਸਾਲ ਤਾਂ ਸਾਡਾ ਇਹ ਹੋਇਆ ਕਿ ਅਸੀਂ ਇਹ ਮੀਂਹ ਦੇ ਨਾਲ ਆਪਣੀ ਡੇਟ ਮਿਲਾ ਲਈ ਸੀਗੀ ਕਿ ਜਦੋਂ ਮੀਂਹ ਆਉਣ ਵਾਲਾ ਉਸ ਤੋਂ ਪਹਿਲਾਂ ਆਪਾਂ 2 ਦਿਨ ਪਹਿਲਾਂ ਇਹ ਬੀਜਤਾ ਅਤੇ ਅਸੀਂ ਉਹ ਪਾਣੀ ਵੀ ਬਚਾ ਲਿਆ। ਜਿੱਥੇ ਲੋਕਾਂ ਦੀਆਂ ਕਣਕਾਂ ਮੀਂਹ ਨਾਲ ਕਰੰਟ ਹੋ ਰਹੀਆਂ ਸੀਗੀਆਂ ਅਤੇ ਅਸੀਂ ਮੀਂਹ ਨੂੰ ਦੇਖ ਕੇ ਕਣਕ ਬੀਜੀ, ਨਾਲ ਸਾਡਾ ਪਾਣੀ ਬਚ ਗਿਆ ਅਤੇ ਮੀਂਹ ਦੇ ਨਾਲ ਕਣਕ ਉੱਗ ਵੀ ਆਈ।
ਕੁਲਦੀਪ ਜੀ, ਇੱਕ ਚੀਜ਼ ਹੋਰ ਹੈ, ਜਿਵੇਂ ਆਪਾਂ ਆਮ ਤੌਰ ਤੇ ਵੇਖਦੇ ਹਾਂ ਜਦੋਂ ਕਿਸਾਨ ਨੇ ਜ਼ੀਰੋ ਡਰਿਲ ਨਾਲ ਕਣਕ ਬੀਜੀ ਹੁੰਦੀ ਹੈ, ਜਿਹੜੀ ਮਾਰਚ ਮਹੀਨੇ ਵਿੱਚ ਆਣ ਕੇ ਗਰਮੀ ਜਿਹੜੀ ਪ੍ਰਭਾਵਿਤ ਝਾੜ ਨੂੰ ਵੱਧ ਤੋਂ ਵੱਧ ਸਭ ਤੋਂ ਵੱਧ ਪ੍ਰਭਾਵਿਤ ਉਹ ਕਰਦੀ ਹੈ। ਕੀ ਇਸ ਤਕਨੀਕ ਨਾਲ ਕਣਕ ਬੀਜੀ ਨਾਲ ਆਪਾਂ ਨੂੰ ਗਰਮੀ ਦਾ ਅਸਰ ਕੀ ਆਪਣੀ ਕਣਕ ਤੇ ਪੈਂਦਾ? ਜਦੋਂ ਆਪਾਂ ਸਰਫੇਸ ਤਕਨੀਕ ਦੀ ਵਰਤੋਂ ਕਰਕੇ ਆਪਾਂ ਬਿਜਾਈ ਕੀਤੀ ਹੁੰਦੀ ਹੈ, ਉਹਦਾ ਕੀ ਉਹਦੇ ਤੇ ਇਫੈਕਟ ਪੈਂਦਾ ਗਰਮੀ ਦਾ?
ਪਿਛਲੇ 3 ਸਾਲ ਤੋਂ ਜੋ ਚੀਜ਼ ਦੇਖ ਰਿਹਾ ਉਹ ਇਹ ਹੈ ਕਿ ਗਰਮੀ ਦਾ ਅਸਰ ਘੱਟ ਪੈਂਦਾ ਇਹਦੇ 'ਤੇ, ਕਿਉਂਕਿ ਜਿਵੇਂ ਆਪਾਂ ਹੁਣੇ ਦੇਖਿਆ ਕਿ ਅੱਜ ਵੀ ਇਸ ਜ਼ਮੀਨ ਦੇ ਵਿੱਚ ਥੱਲੇ ਲੱਡੂ ਵੱਟਿਆ ਜਾਂਦਾ। ਹਾਂ, ਮੋਇਸਚਰ ਹੈਗਾ ਅਤੇ ਹੇਠਲੇ ਪਾਸੋਂ ਜਿਹੜਾ ਹੈਗਾ ਟੈਂਪਰੇਚਰ ਡਾਊਨ ਰਹਿੰਦਾ ਅਤੇ ਗਰਮੀ ਨਹੀਂ, ਬਾਕੀ ਜਿਹੜਾ ਹੈਗਾ ਮੌਸਮ ਦੇ ਜਿੰਨੀ ਵੀ ਉਲਟ ਪੁਲਟ ਹੁੰਦੀ ਹੈ ਉਹ ਸਾਰੀ ਤੋਂ ਥੋੜ੍ਹਾ ਬਚਾਅ ਰਹਿੰਦਾ ਇਸਦਾ।
ਮੋਇਸਚਰ ਹੈਗਾ।
ਅਤੇ ਇਹਦੇ ਨਾਲ ਨਾਲ ਜਿਹੜੀ ਇੱਕ ਧਿਆਨ ਰੱਖਣਾ ਹੈ ਕਿ ਜਿਹੜਾ ਅਖੀਰਲਾ ਪਾਣੀ ਹੈ, ਜੇ ਉਹ ਭਾਰਾ ਲੱਗ ਜਾਏ ਤਾਂ ਥੋੜ੍ਹਾ ਨੁਕਸਾਨ ਵੀ ਹੋ ਸਕਦਾ। ਅਖੀਰਲਾ ਪਾਣੀ ਬਹੁਤ ਹਲਕਾ ਇਹਨੂੰ ਲਗਾਉਣਾ ਪੈਂਦਾ ਹੈ, ਕਿਉਂਕਿ ਇਹ 'ਚ ਮੋਇਸਚਰ ਲੰਮੀ ਦੇਰ ਤੱਕ ਰਹਿੰਦੀ ਹੈ। ਇਹ ਧਿਆਨ ਰੱਖਣਾ ਪੈਣਾ ਹੈ।